ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਗੱਲ ਕਰਾਂਗੇ ਰਿਸ਼ਤਿਆਂ ਦੇ ਬਾਰੇ ਚ। ਅਸੀਂ ਪਹਿਲਾਂ ਵੀ ਸੋਚਿਆ ਸੀ ਪੋਡਕਾਸਟ ਕਰਨ ਦਾ ਕਿ ਇਹਨੂੰ ਕੰਟੀਨਿਊ ਕਰਾਂਗੇ ਹਫ਼ਤੇ 'ਚ ਇੱਕ ਦੋ ਵਾਰੀ, ਪਰ ਭਾਈ ਦਾ ਸਕੇਜੂਲ ਜ਼ਿਆਦਾ ਬਿਜ਼ੀ ਹੋਣ ਦਾ ਕਰਕੇ ਟਾਈਮ ਨਹੀਂ ਮਿਲਿਆ। ਸੋ ਅੱਜ ਸਾਡੇ ਕੋਲ ਟਾਈਮ ਅਸੀਂ ਕੱਢਿਆ ਆਪਣੇ ਸਕੇਜੂਲ ਚੋਂ ਤੇ ਫਿਰ ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ, ਰਿਸ਼ਤੇ, ਕਿਉਂਕਿ ਇਨਸਾਨ ਅਸੀਂ ਸੋਸ਼ਲ ਐਨੀਮਲ ਆ ਤੇ ਆਬਵੀਅਸਲੀ ਅਸੀਂ
ਬਹੁਤ ਜ਼ਰੂਰੀ ਹੈ। ਸਾਡੇ ਸੱਤ ਜੀਵਨਾਂ ਦੇ ਵਿੱਚੋਂ ਜਿਹੜਾ ਚੌਥਾ ਜੀਵਨ ਆ, ਉਹ ਹੈਗਾ ਫੈਮਿਲੀ ਲਾਈਫ।
ਹਾਂਜੀ।
ਤੇ ਫੈਮਿਲੀ ਲਾਈਫ ਜਿਹੜੀ ਇਹ ਹਰ ਇਨਸਾਨ ਲਈ ਬੜੀ ਮਾਇਨੇ ਰੱਖਦੀ ਆ, ਖਾਸ ਕਰ ਸਾਡੇ ਏਸ਼ੀਅਨਸ ਲਈ। ਤੇ ਕਿਉਂਕਿ ਸਾਡਾ ਸਾਰਾ ਦਾਰੋਮਦਾਰ ਜਿਹੜਾ ਨਾ ਸਾਡੇ ਪਰਿਵਾਰਾਂ ਤੇ ਖਲੋਤਾ ਹੁੰਦਾ।
ਬਿਲਕੁਲ।
ਤੇ ਅਸੀਂ ਗ੍ਰਸਤ ਜੀਵਨ ਤੇ ਗੱਲ ਕਰਾਂਗੇ, ਕਿਉਂਕਿ ਜੇ ਮਾਂ ਪਿਓ ਤੇ ਕਰਨ ਚੱਲੀਏ ਤੇ ਉਹ ਤੇ ਪ੍ਰਥਮ ਗੁਰੂ ਮਾਤਾ ਪਿਤਾ, ਪਹਿਲੇ ਗੁਰੂ ਜਿਹੜੇ ਨੇ ਉਹ ਮਾਂ ਪਿਓ ਹੀ ਨੇ। ਕਿਉਂਕਿ ਇਹ ਫਿਜ਼ੀਕਲ ਜਿਹੜੀ ਸਾਨੂੰ ਦੇਹ ਮਿਲੀ ਹੋਈ ਆ, ਇਹ ਸਾਡੇ ਮਾਂ ਪਿਓ ਕਰਕੇ ਮਿਲੀ, ਤੇ ਇਹ ਹੈਗੀ ਤੇ ਸਾਰੀ ਦੁਨੀਆ ਹੈਗੀ ਸਾਡੇ ਲਈ।
ਹਾਂ।
ਤੇ ਪਰ ਅਸੀਂ ਅੱਜ ਗੱਲ ਕਰਾਂਗੇ ਗ੍ਰਸਤ ਜੀਵਨ ਤੇ, ਕਿ ਜਿਹੜੀ ਇਸਤਰੀ ਆ ਉਹ ਸਾਡੇ ਲਈ ਉਹਦਾ ਕੀ ਮਾਇਨਾ ਹੈ ਤੇ ਕੀ ਹੋਣਾ ਚਾਹੀਦਾ, ਹਨਾ। ਤੇ ਖੈਰ, ਜਿਹਨੂੰ ਅਸੀਂ ਆਪਣੀ ਇਸਤਰੀ ਨੂੰ ਕਈ ਨਾਵਾਂ ਨਾਲ ਜਾਣਦੇ, ਜਿਵੇਂ ਸਭ ਤੋਂ ਪਹਿਲਾ ਨਾਮ ਉਹਦਾ ਆਏਗਾ ਧਰਮ ਪਤਨੀ। ਤੇ ਧਰਮ ਪਤਨੀ ਦਾ ਅਰਥ ਕੀ ਹੁੰਦਾ? ਧਰਮ ਪਤਨੀ ਦਾ ਅਰਥ ਹੁੰਦਾ ਜੀ,
ਹਾਂਜੀ।
ਕਹਿੰਦੇ ਨਾ ਓਏ ਧਰਮ ਨਾਲ ਭਾਜੀ ਮੈਂ ਆਹ ਗੱਲ ਨਹੀਂ ਕੀਤੀ, ਜਾਂ ਧਰਮ ਨਾਲ ਮੈਂ ਇਹ ਕੀਤਾ, ਮਤਲਬ ਧਰਮ ਦਾ ਨਾਂ ਲੈ ਕੇ ਕਿ ਪਤਾ 100% ਮੈਂ ਇੱਥੇ ਸੱਚਾ ਹੀ ਤੇ 100% ਝੂਠਾ, ਕਿ ਮੈਂ ਨਹੀਂ ਕਰਨਾ ਜਾਂ ਕਰਨਾ ਈ।
ਹਾਂਜੀ। ਹਾਂ।
ਜਿਹਨੂੰ ਧਰਮ ਨਾਲ ਆਪਣਾ ਮੰਨ ਲਿਆ ਨਾ, ਉਹ ਹੁੰਦੀ ਧਰਮ ਪਤਨੀ।
ਓਕੇ।
ਹਨਾ?
ਹਾਂਜੀ।
ਤੇ ਪਤਨੀ ਧਰਮ ਨਾਲ ਮਤਲਬ, ਧਰਮ ਦਾ ਮਤਲਬ ਆ ਗਿਆ ਪੱਕਾ। ਫਿਰ ਸਭ ਤੋਂ ਪਹਿਲਾਂ ਆਪਾਂ ਇਹ ਤੇ ਗੱਲ ਕਰੀਏ ਧਰਮ ਦਾ। ਧਰਮ ਦਾ ਵੈਸੇ ਵੱਖੋ ਵੱਖਰੇ ਗ੍ਰੰਥਾਂ ਦੇ ਵਿੱਚ ਜਾਂ ਵੱਖੋ ਵੱਖਰੇ ਲੋਕਾਂ ਨੇ ਇਹਦਾ ਵੱਖੋ ਵੱਖਰਾ ਅਨੁਵਾਦ ਕੀਤਾ। ਧਰਮ ਦਾ ਅਰਥ ਕਈ ਕਹਿੰਦੇ ਆ ਕਿ ਪੰਥ ਹੁੰਦਾ, ਰਾਹ ਹੁੰਦਾ, ਕੁਛ ਹੁੰਦਾ।
ਹਾਂਜੀ। ਰਸਤਾ।
ਪਰ ਜਿਹੜੇ ਸ਼ਬਦ ਦੇ ਨਾਲ ਰਮ ਚੱਲ ਜਾਂਦਾ ਨਾ, ਮੈਂ ਇੱਕ ਬੁੱਕ ਚੋਂ ਪੜ੍ਹਿਆ ਸੀ, ਰਮ ਲੱਗ ਜਾਂਦਾ, ਉਹਦਾ ਮਤਲਬ ਹੁੰਦਾ ਸਵੈਮ।
ਹਾਂਜੀ। ਹਾਂ।
ਜਿਵੇਂ ਧਰਮ, ਕਰਮ, ਸ਼ਰਮ, ਭਰਮ, ਇਹਨਾਂ ਦਾ ਅਰਥ ਕੀ ਹੁੰਦਾ? ਜਿਵੇਂ ਧਰਮ ਦਾ ਮਤਲਬ ਹੈਗਾ, ਰਮ ਲੱਗ ਗਿਆ ਮਤਲਬ ਸਵੈਮ। ਧਰ ਦਾ ਮਤਲਬ ਕਿ ਇੱਥੇ ਧਰ। ਧਰਮ ਦਾ ਅਰਥ ਹੁੰਦਾ ਕਿ ਜਿਹਦੇ ਅੱਗੇ ਸਭ ਕੁਝ ਸਰੈਂਡਰ ਕਰ ਦੇਣਾ ਨਾ, ਉਹਨੂੰ ਕਹਿੰਦੇ ਧਰਮ।
ਹਾਂ।
ਕਰਮ ਦਾ ਅਰਥ ਹੁੰਦਾ ਜਿਹੜੀ ਕਿਰਿਆ ਅਸੀਂ ਕਰਕੇ ਸਵੈਮ ਲਈ ਕੁਝ ਕਰਨਾ ਨਾ, ਉਹਨੂੰ ਕਹਿੰਦੇ ਕਰਮ। ਸ਼ਰਮ ਦਾ ਅਰਥ ਹੁੰਦਾ, ਸ਼ਰਾ ਸ਼ਬਦ ਸੁਣਿਆ ਨਾ?
ਮੁਸਲਿਮ ਧਰਮ ਚ, ਹਾਂਜੀ।
ਜੀ, ਕਿ ਸ਼ਰਾ ਦੇ ਅਨੁਸਾਰ ਇਹ ਕਰਨਾ ਜਾਂ ਸ਼ਰਾ ਦਾ ਵੈਸੇ ਅਰਥ ਹੁੰਦਾ ਕਾਨੂੰਨ। ਇਹ ਫਾਰਸੀ ਭਾਸ਼ਾ ਦਾ ਸ਼ਬਦ ਆ ਸ਼ਰਾ। ਤੇ ਸ਼ਰਮ ਦਾ ਅਰਥ ਹੁੰਦਾ ਜਿਹੜਾ ਕਾਨੂੰਨ ਦੇ ਵਿੱਚ ਰਹਿ ਕੇ, ਕਹਿੰਦਾ ਸ਼ਰਮ ਕਰ ਓਏ, ਹਨਾ?
ਬਿਲਕੁਲ।
ਹਾਂ। ਫਿਰ ਭਰਮ ਦਾ ਅਰਥ ਹੁੰਦਾ ਜਿਹੜਾ ਆਪਣੇ ਅੰਦਰ ਕਹਿੰਦੇ ਨਾ ਪਤਾ ਨਹੀਂ ਕਾਹਦੇ ਭਰਮ ਚ ਤੁਰਿਆ ਫਿਰਦਾ ਈ।
ਕਿਹੜਾ ਭਰਮ ਇਹਨੂੰ ਆ?
ਹਾਂ, ਭਾਉ ਮਤਲਬ ਭੈ ਰੱਖਣਾ।
ਹਾਂਜੀ।
ਤੇ ਇਸੇ ਤਰ੍ਹਾਂ ਧਰਮ ਪਤਨੀ ਦਾ ਅਰਥ ਹੁੰਦਾ, ਧਰਮ ਦਾ ਤੇ ਚਲੋ ਅੱਗੇ ਗੱਲ ਕਰ ਲਈਏ, ਪਤਨੀ ਦਾ ਅਰਥ ਹੁੰਦਾ ਪੱਤ ਦਾ ਅਰਥ, ਪੱਤ ਦਾ ਕੀ ਅਰਥ ਹੁੰਦਾ ਭਲਾ? ਪੱਤ ਦਾ ਅਰਥ ਹੁੰਦਾ ਇੱਜ਼ਤ।
ਹਾਂਜੀ।
ਹਨਾ, ਕਹਿੰਦੇ ਮੇਰੀ ਪੱਤ ਰੱਖ ਲਈ ਯਾਰ, ਜਾਂ ਮਾਲਕਾ ਮੇਰੀ ਪੱਤ ਰੱਖ ਲਈ, ਹਨਾ।
ਮੇਰੀ ਇੱਜ਼ਤ ਰੱਖ। ਹਾਂ।
ਲਾਲ ਮੇਰੀ ਪੱਤ ਰੱਖਿਓ, ਝੂਲੇ ਲਾਲਣ।
ਭਲਾ, ਹਾਂਜੀ।
ਤੇ ਪੱਤ ਦਾ ਅਰਥ ਹੁੰਦਾ ਇੱਜ਼ਤ।
ਹਾਂਜੀ।
ਤੇ ਨੀ ਜਿਹੜੀ ਇੱਜ਼ਤ ਦੀ ਰਾਖੀ ਹੈ ਨਾ, ਉਹ ਹੀ ਪਤਨੀ। ਜਿਵੇਂ ਸ਼ੇਰਨੀ, ਮੋਰਨੀ, ਹਿਰਨੀ, ਹਨਾ, ਸਰਦਾਰਨੀ ਤੇ ਪਤਨੀ।
ਅੱਛਾ। ਪਤਨੀ।
ਹੁਣ ਜਿਵੇਂ ਪਤੀ ਹੋ ਗਿਆ ਕਿ ਜਿਹੜਾ ਧਰਮ ਦਾ, ਜਿਹੜਾ ਇੱਜ਼ਤ ਦਾ ਰਾਖਾ, ਤੇ ਪਤਨੀ ਹੋ ਗਈ ਜਿਹੜੀ ਇੱਜ਼ਤ ਦੀ ਰਾਖੀ, ਹਨਾ।
ਹਾਂ।
ਫਿਰ ਕਿਹਾ ਜਾਂਦਾ ਸਰਦਾਰਨੀ।
ਹਾਂਜੀ।
ਕਿ ਸਰਦਾਰਨੀ ਦਾ ਅਰਥ ਕੀ ਹੁੰਦਾ? ਜਿਵੇਂ ਥਾਣੇਦਾਰ ਜਿਹਨੂੰ ਕਹਿੰਦੇ ਆ, ਜਿਹੜਾ ਥਾਣੇ ਦਾ ਮਾਲਕ ਹੋਵੇ, ਚੌਂਕੀਦਾਰ ਜਿਹੜਾ ਚੌਂਕੀ ਦਾ ਮਾਲਕ ਹੋਵੇ, ਜਮਾਦਾਰ ਜਿਹੜਾ ਮਾਲਕ, ਜਿਹੜਾ ਇਲਾਕੇ ਦਾ ਮਾਲ ਇਕੱਠਾ ਕਰਕੇ ਸੁੱਟਦਾ, ਉਹਨੂੰ ਕਹਿੰਦੇ ਜਮਾਦਾਰ।
ਹਾਂਜੀ। ਬਿਲਕੁਲ।
ਤੇ ਸਿਰਦਾਰ ਦਾ ਅਰਥ ਹੁੰਦਾ ਜਿਹੜਾ ਆਪਣੇ ਸਿਰ ਦਾ ਮਾਲਕ ਹੋਵੇ।
ਹਾਂ।
ਹਨਾ?
ਹਾਂ।
ਤੇ ਸਰਦਾਰਨੀ ਕਿ ਸਾਡੀ ਸੋਚਾਂ ਦੀ ਕੁੰਜੀ, ਜਿਹਦੇ ਅੱਗੇ ਅਸੀਂ ਸਾਰੀ ਸਾਰੀ ਆਪਣੇ ਦਿਲ ਦੀ ਗੱਲ ਕਰ ਸਕੀਏ।
ਹਾਂਜੀ।
ਹਨਾ? ਤੇ ਹੋਰ ਜਾਂ ਹੋਰ ਕਿਹੜੇ ਨਾਮ ਨਾਲ ਪੁਕਾਰਿਆ ਜਾਂਦਾ ਵਾ?
ਪਤਨੀ ਨੂੰ ਸਾਥਣ।
ਸਾਥਣ, ਅਰਧਾਂਗਣੀ, ਜਿਵੇਂ ਭੋਲੇ ਸ਼ੰਕਰ ਦੇ ਨਾਲ ਗੋਰੀ ਮਾਤਾ, ਕਈ ਪੋਸਟਰਾਂ ਦੇ ਵਿੱਚ ਵੀ ਵੇਖਿਆ ਹੋਣਾ ਨਾ ਕਿ ਅੱਧੇ ਭੋਲੇ ਸ਼ੰਕਰ ਤੇ ਅੱਧੀ ਗੋਰੀ ਮਾਤਾ।
ਹਾਂ। ਅਰਧਾਂਗਣੀ, ਹਾਂਜੀ। ਹਾਂਜੀ।
ਤੇ ਉਹ ਅਰਧਾਂਗਣੀ ਦਾ ਅਰਥ ਹੁੰਦਾ ਕਿ ਮੇਰੇ ਸਰੀਰ ਦਾ ਜਿਵੇਂ ਅੱਧਾ ਅੰਗ ਆ ਮੇਰੀ ਪਤਨੀ। ਤੇ ਉਸੇ ਤਰ੍ਹਾਂ ਇਸਤਰੀ ਲਈ ਵੀ ਲਾਗੂ ਹੁੰਦਾ ਕਿ ਉਹ ਪਤੀ ਨੂੰ ਪਰਮੇਸ਼ਵਰ ਕਹਿੰਦੀ ਹੈ।
ਪਤੀ ਪਰਮੇਸ਼ਰ,
ਸਾਡੇ ਕਲਚਰ ਦੇ ਅਨੁਸਾਰ ਕਿ ਪਤੀ ਪਰਮੇਸ਼ਵਰ ਤੇ ਈਸ਼ਵਰ ਵੀ ਕਿਹਾ ਜਾਂਦਾ, ਸਿਰ ਦਾ ਸਾਈ ਵੀ ਕਿਹਾ ਜਾਂਦਾ।
ਹਾਂਜੀ। ਹਾਂਜੀ।
ਇਹਦੇ ਅਰਥ ਤੇ ਇਹੋ ਹੀ ਨੇ। ਤੇ ਵੈਸੇ ਵੀ ਪਤੀ ਪਤਨੀ ਦਾ ਰਿਸ਼ਤਾ ਤੇ ਬੜਾ, ਜਿਵੇਂ ਸਾਈਕਲ ਨਹੀਂ ਬੈਲੈਂਸ ਨਾਲ ਚੱਲਦਾ ਦੋ ਟਾਇਰਾਂ ਦੇ, ਹਨਾ?
ਦੋ ਟਾਇਰਾਂ।
ਤੇ ਉਸੇ ਤਰ੍ਹਾਂ ਇਹ ਤੇ ਬੈਲੈਂਸ ਆ ਬੜਾ ਵਧੀਆ। ਤੇ ਐਕਚੁਅਲੀ ਹੁੰਦਾ ਕੀ ਆ, ਜਿਵੇਂ ਡਿਵੋਰਸ ਰੇਟ ਬੜੇ ਵੱਧ ਗਏ ਅੱਜ ਕੱਲ੍ਹ, ਹਨਾ? ਪਹਿਲਾਂ ਤੇ ਆਪਣਾ ਬੜਾ ਵਧੀਆ ਚੱਲਦਾ ਸੀਗਾ, ਪਰ ਹੁਣ ਵੱਧਦੇ ਤਾਂ ਜਾਂਦੇ ਤੇ ਹੁੰਦੇ ਵੀ ਡਿਵੋਰਸ ਜਿਹੜੇ ਨਾ ਬੜੇ ਵਿਆਹ ਤੋਂ ਬਾਅਦ ਐਕਚੁਅਲੀ ਬੜੀ ਜਲਦੀ ਜਲਦੀ ਜਿਹੜੇ ਹੋ ਜਾਂਦੇ ਡਿਵੋਰਸ।
ਹਾਂਜੀ।
ਜਦੋਂ ਟਾਈਮ ਲੱਗ ਜਾਂਦਾ ਫਿਰ ਘੱਟ ਹੁੰਦੇ ਡਿਵੋਰਸ, ਜੋ ਸਟੱਡੀਜ਼ ਦੇ ਹਿਸਾਬ ਨਾਲ ਵੇਖਿਆ ਗਿਆ, ਹਨਾ।
ਹਾਂਜੀ।
ਤੇ ਉਹ ਡਿਵੋਰਸ ਦਾ ਕਾਰਨ ਮੇਨ ਹੁੰਦਾ, ਫੋਰ ਐਗਜ਼ਾਮਪਲ, ਕਿ ਬੰਦਾ ਜਿਹੜੇ ਬੈੱਡ ਤੇ ਲਾਲਾ ਸੌਂਦਾ ਨਾ, ਅਸੀਂ ਉਸੇ ਬੈੱਡ ਤੇ ਅਗਰ ਪਾਸਾ ਬਦਲ ਕੇ ਸੌਣਾ ਸ਼ੁਰੂ ਕਰ ਦਈਏ ਨਾ, ਪਹਿਲੀ ਰਾਤ ਨੀਂਦ ਨਹੀਂ ਆਉਂਦੀ।
ਹਾਂ। ਸਹੀ ਹੈ, ਹਾਂਜੀ।
ਅਸੀਂ ਰੂਮ ਬਦਲ ਕੇ ਨਾਲ ਦੇ ਰੂਮ 'ਚ ਸੌਣਾ ਸ਼ੁਰੂ ਕਰ ਦਈਏ ਤਾਂ ਵੀ ਨੀਂਦ ਨਹੀਂ ਆਉਂਦੀ।
ਹਾਂ।
ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਮੂਵ ਹੋ ਜਾਈਏ ਨਾ ਤੇ ਬੜੀਆਂ ਦਿੱਕਤਾਂ ਆਉਂਦੀਆਂ।
ਹਾਂਜੀ।
ਇੱਕ ਦੇਸ਼ ਤੋਂ ਦੂਜੇ ਦੇਸ਼ ਮੂਵ ਹੋ ਜਾਈਏ ਤੇ ਬੜੀਆਂ ਦਿੱਕਤਾਂ ਆਉਂਦੀਆਂ, ਹਨਾ।
ਹੂੰ, ਹੂੰ।
ਤੇ ਜਿਹਦੇ ਨਾਲ ਅਸੀਂ ਸਾਰੀ ਉਮਰ ਕੱਢਣੀ ਆ ਨਾ, ਉਹ ਇੱਕਦਮ ਕੋਈ ਜ਼ਿੰਦਗੀ 'ਚ ਐਂਟਰ ਹੁੰਦਾ ਤੇ ਬੜੀਆਂ ਆਦਤਾਂ ਹੁੰਦੀਆਂ ਇੱਕ ਦੂਜੇ ਦੀਆਂ ਜਿਹਦੀਆਂ ਸਮਝਣ 'ਚ ਟਾਈਮ ਲੱਗਦਾ।
ਹਾਂਜੀ।
ਜਿਹਨੂੰ ਅਸੀਂ ਲਾ ਲਓ ਕਿਸੇ ਵੇਲੇ ਈਗੋ 'ਚ ਵੀ ਖਲੋ ਜਾਂਦੇ ਆ ਜਾਂ ਕਿਸੇ ਵੇਲੇ ਅਸੀਂ ਕਾਹਲੇ ਪੈ ਜਾਂਦੇ ਆ, ਅਸੀਂ ਇੱਕ ਦੂਜੇ ਨੂੰ ਸਮਝਣ ਦੀ ਬਜਾਏ
ਖਿਝਣ ਲੱਗ ਜਾਂਦੇ।
ਖਿਝਣ ਲੱਗ ਜਾਂਦੇ ਆ। ਸੋ ਜ਼ਰੂਰੀ ਹੈਗਾ ਕਿ ਜਿਹਨੂੰ ਧਰਮ ਦੇ ਨਾਲ ਆਪਣਾ ਮੰਨ ਲੈਣਾ, ਧਰਮ ਪਤਨੀ, ਉਹਦਾ ਅਰਥ ਹੈਗਾ ਕਿ ਸਾਰਾ ਕੁਝ ਹੀ ਵਾਰਤਾ ਹੈ, ਪੈਕੇਜ ਆ।
ਪੈਕੇਜ ਆ, ਪੂਰਾ ਪੈਕੇਜ।
ਜਿਵੇਂ ਲਾਲਾ ਘਰ ਬਣਦਾ ਕਿ ਨਹੀਂ ਇੱਕ, ਜਿਵੇਂ ਲਾਲਾ
ਹਾਂਜੀ।
ਇੱਕ ਘਰ ਬਣਦਾ ਨਾ, ਨੀਂਹ ਦੇ ਉੱਤੇ ਬਣਦਾ ਨਾ, ਤੇ ਉਸੇ ਤਰ੍ਹਾਂ ਮਾਂ ਪਿਓ ਨੇ ਬੱਚਾ ਪਾਲ ਕੇ ਜਿਹੜਾ ਵੱਡਾ ਕੀਤਾ ਨਾ, ਜਿਵੇਂ ਯੂਨੀਵਰਸਿਟੀ 'ਚੋਂ ਬੱਚਾ ਪੜ੍ਹ ਕੇ ਆਉਂਦਾ ਤੇ ਮੁੜ ਕੇ ਆਪਣੀ ਲਾਈਫ ਸ਼ੁਰੂ ਕਰਦਾ ਨਾ, ਉਸ ਤਰ੍ਹਾਂ ਮਾਂ ਪਿਓ ਨੇ ਬੱਚਾ ਜਿਹੜਾ ਵੱਡਾ ਕੀਤਾ ਨਾ, ਤੇ ਉਹਨੇ ਆਪਣੀ ਲਾਈਫ ਜਿਵੇਂ ਮਾਂ ਪਿਓ ਨੇ ਸ਼ੁਰੂ ਕੀਤੀ ਸੀ ਨਾ ਪਹਿਲਾਂ, ਉਹ ਵੀ ਉਹਨਾਂ ਦੇ ਮਾਂ ਪਿਓ ਨੇ ਪਾਲਿਆ ਸੀ ਤੇ ਉਹ ਜਵਾਨ ਹੋਏ ਤੇ ਉਹਨਾਂ ਨੂੰ ਗਾਂਹ ਵਿਆਹ ਤਾ।
ਨੀਂਹ ਦੇ ਉੱਤੇ, ਹਾਂ। ਹਾਂਜੀ। ਹਾਂ। ਹਾਂਜੀ। ਹਾਂਜੀ। ਪਾਲਿਆ ਪੋਸਿਆ। ਹਾਂਜੀ।
ਉਸੇ ਤਰ੍ਹਾਂ ਲਾ ਲਾ ਕੇ ਸਾਨੂੰ ਜਿਵੇਂ ਸਾਡੇ ਮਾਂ ਪਿਓ ਨੇ ਵਿਆਹ ਤਾ ਵਾ, ਤੇ ਜਦੋਂ ਵਿਆਹ ਵਾਲੀ ਲਾਈਫ ਸ਼ੁਰੂ ਹੁੰਦੀ ਆ, ਉਹਨਾਂ ਨੇ ਜੋ ਸਿੱਖਿਆ ਵਾ ਮਗਰੋਂ ਉਹ ਆਪਣੀ ਲਾਈਫ 'ਚ ਇੰਪਲੀਮੈਂਟ ਕਰਨਾ।
ਹਾਂਜੀ। ਹੂੰ। ਹੂੰ। ਹੂੰ।
ਫੋਰ ਐਗਜ਼ਾਮਪਲ ਦੀ ਤੌਰ ਤੇ ਇੱਕ ਘਰ ਬਣਾ ਜਿਹੜਾ ਬਣਦਾ, ਉਹ ਬਣਦਾ ਜ਼ਮੀਨ ਦੇ ਉੱਤੇ, ਤੇ ਜ਼ਮੀਨ ਨੂੰ ਮੰਨਿਆ ਜਾਂਦਾ ਮਾਂ, ਹਨਾ, ਭੂਮੀ ਮਾਂ ਨਾ, ਤੇ ਜਾਂ ਨੀਹਾਂ ਵਾ ਉਹਨੂੰ ਵੀ ਮਾਂ ਮੰਨਿਆ ਜਾਂਦਾ।
ਹਾਂਜੀ। ਬਿਲਕੁਲ। ਮਾਂ ਭੂਮੀ, ਹਾਂਜੀ। ਹਾਂਜੀ। ਹੂੰ।
ਫਿਰ ਉਹਦੇ ਉੱਤੇ ਜਦੋਂ ਉਹਨੂੰ ਬਿਲਡਿੰਗ ਖੜੀ ਕਰੀਦੀ ਆ ਨਾ, ਤੇ ਥੰਮ ਜਿਹੜੇ ਹੁੰਦੇ ਨਾ ਉਹ ਹੁੰਦੇ ਭਰਾ ਥੱਲੇ, ਤੇ ਕੰਧਾਂ ਜਿਹੜੀਆਂ ਨਾ ਉਹਨੂੰ ਭੈਣਾਂ ਕਿਹਾ ਜਾਂਦਾ, ਕਿਉਂਕਿ ਇੱਜ਼ਤ ਹੁੰਦੀ ਨਾ ਘਰ ਦੀ, ਕਹਿੰਦੇ ਨਾ ਪਰਦਾ, ਕੰਧਾਂ ਨੂੰ ਭੈਣਾਂ ਕਿਹਾ ਗਿਆ।
ਹਾਂ। ਪੜਦਾ, ਹਾਂਜੀ ਹਾਂਜੀ।
ਤੇ ਸਿਰ ਦੀ ਛੱਤ ਜਿਹੜੀ ਹੁੰਦੀ ਨਾ ਉਹ ਹੁੰਦਾ ਪਿਤਾ, ਹਨਾ।
ਬਿਲਕੁਲ।
ਹੁਣ ਘਰ ਬਣਾਉਣ ਲਈ ਬੜੇ ਤਰ੍ਹਾਂ ਦੇ ਵਿੱਚ ਅੰਦਰ ਕਾਰਪੈਂਟਰ ਵੀ ਚਾਹੀਦੇ ਆ, ਕਾਰਪੈਂਟਰ ਲਾ ਲਾ ਨਾਨਕੇ, ਹੈਂ, ਫਿਰ ਦਾਦਕਿਆਂ ਦੇ ਬਾਕੀ ਰਿਸ਼ਤੇ ਵੀ ਲਾ ਲਾ, ਪਲੰਬਰ ਵੀ ਚਾਹੀਦੇ ਆ, ਹਾਂ, ਫਿਰ ਭੂਆ ਵੀ ਚਾਹੀਦੀਆਂ ਲਾ ਲਾ ਤੂੰ, ਉਹ ਜਿਹੜੇ ਟਾਈਲਾਂ ਟੂਲਾਂ ਫਿੱਟ ਕਰਨ ਵਾਲੇ, ਹਨਾ।
ਹਾਂ। ਹਾਂ। ਇਲੈਕਟ੍ਰੀਸ਼ਨ ਵੀ ਚਾਹੀਦੇ ਆ। ਹਾਂ, ਹਾਂਜੀ ਹਾਂਜੀ।
ਪਰ ਇਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਜਿਹੜਾ ਜਿਹੜਾ ਕੰਮ ਮੁਕੰਮਲ ਕਰਦਾ ਨਾ, ਉਹ ਹੁੰਦਾ ਇਸਤਰੀ,
ਮਿਸਤਰੀ।
ਮਿਸਤਰੀ। ਮੈਂ ਜਾਣ ਕੇ ਇਸਤਰੀ ਆਖਿਆ, ਉਹ ਹੁੰਦਾ ਮਿਸਤਰੀ।
ਹਾਂਜੀ। ਹਾਂ।
ਹੁਣ ਤੂੰ ਸਮਝ ਗਿਆ?
ਹੂੰ।
ਇਸੇ ਤਰ੍ਹਾਂ ਜਿਵੇਂ ਘਰ ਦੇ ਵਿੱਚ ਸਾਰੇ ਰਿਸ਼ਤੇ ਜ਼ਰੂਰੀ ਹੁੰਦੇ ਨੇ ਨਾ, ਤੇ ਸਭ ਤੋਂ ਜ਼ਰੂਰੀ ਹੁੰਦੀ ਆ ਇਸਤਰੀ, ਮਤਲਬ ਮਿਸਤਰੀ।
ਹਾਂਜੀ। ਇਸਤਰੀ। ਹਾਂ।
ਬਾਕੀ ਸਾਰੇ ਹੋਣਗੇ ਤੇ ਠੀਕ ਆ, ਪਰ ਇਸਤਰੀ ਜ਼ਰੂਰੀ ਹੈ।
ਹਾਂ।
ਤੇ ਆਪਣੀ ਇਸਤਰੀ ਨੂੰ ਇੱਜ਼ਤ ਦੇਣੀ ਵੀ ਬਹੁਤ ਜ਼ਰੂਰੀ ਆ। ਜੇ ਅਸੀਂ ਚਾਹੁੰਦੇ ਨਾ ਕਿ ਸਾਡੀ ਧੀ ਨੂੰ ਵੀ ਗਾਂਹ ਜਾ ਕੇ ਇੱਜ਼ਤ ਮਿਲੇ, ਤੇ ਅਸੀਂ ਵੀ ਕਿਸੇ ਦੀ ਧੀ ਲਿਆਂਦੀ ਨਾ, ਅਸੀਂ ਵੀ ਉਹਨੂੰ ਇੱਜ਼ਤ, ਹਨਾ।
ਹਾਂਜੀ। ਹਾਂ, ਬਿਲਕੁਲ।
ਜੇ ਇਹ ਸੋਚ ਦੇ ਨਾਲ ਚੱਲੀਏ ਤੇ ਫਿਰ ਘਰਾਂ ਦੇ ਵਿੱਚ ਕਲੇਸ਼ ਜਿਹੜੇ ਨਾ ਉਹ ਬੜੇ ਘੱਟ ਜਾਣ।
ਘੱਟ ਜਾਣਗੇ।
ਵੈਸੇ ਵੀ ਕਲੇਸ਼ ਦਾ ਕਾਰਨ ਮੇਨ ਕੋਈ ਬਹੁਤ ਵੱਡੇ ਥੋੜੀ ਹੁੰਦੇ ਆ, ਉਹ ਛੋਟੇ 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 ਛੋਟੇ, ਜਿਵੇਂ ਘਰ ਦੇ ਵਿੱਚ ਸਿਉਂਕ ਲੱਗ ਜਾਂਦੀ ਨਾ, ਤੇ ਉਹ ਸਿਉਂਕ ਨਿੱਕੇ ਨਿੱਕੇ ਕੀੜੇ ਇਕੱਠੇ ਹੋ ਗਏ ਤੇ ਅੰਦਰੋਂ ਅੰਦਰ ਖਾ ਜਾਂਦੇ ਸਾਰਾ ਕੁਝ।
ਹੂੰ। ਹੂੰ।
ਉਹ ਨਿੱਕੀਆਂ ਨਿੱਕੀਆਂ ਗੱਲਾਂ ਹੀ ਹੁੰਦੀਆਂ ਜਿਹੜੀਆਂ ਬੰਦਾ ਖਿੱਚਦਾ ਰਹਿੰਦਾ, ਖਿੱਚਦਾ ਰਹਿੰਦਾ।
ਸਾਰਾ ਕੁਝ, ਹਾਂ।
ਤੇ ਦੁਨੀਆ ਦੇ ਉੱਤੇ ਕਿਸੇ ਵੀ ਮਸਲੇ ਦਾ ਹੱਲ, ਅਗਰ ਵਿਸ਼ਵ ਯੁੱਧ ਵੀ ਲੱਗੇ ਸੀ ਨਾ, ਤੇ ਉਹ ਖਤਮ ਕਿੱਦਾਂ ਹੋਇਆ ਸੀ? ਟੇਬਲ ਟਾਕ ਤੇ ਨਾ ਗੱਲ ਕਰਕੇ।
ਗੱਲ, ਹਾਂਜੀ, ਗੱਲਬਾਤ ਗੱਲਬਾਤ।
ਜਿਹੜਾ ਕਨਵਰਸੇਸ਼ਨ ਹੈਗੀ ਨਾ ਆਪਸ 'ਚ, ਜਿਹੜੀ ਗੱਲ ਖਤਮ ਕਰ ਲੈਣੀ, ਪਿਆਰ ਨਾਲ ਸਮਝਾ ਲੈਣਾ ਇੱਕ ਦੂਜੇ ਨੂੰ, ਇਹ ਬੜੀ ਵੱਡੀ ਕਲਾ ਹੈਗੀ ਹੈ।
ਹਾਂਜੀ। ਹੂੰ। ਹੂੰ। ਹਾਂ।
ਤੇ ਇਹ ਬੰਦੇ ਨੂੰ ਅਗਰ ਕਲਾ ਆ ਗਈ ਤੇ ਉਹਦੀ ਜ਼ਿੰਦਗੀ ਵੈਸੇ ਬੜੀ ਖੂਬਸੂਰਤ ਹੋਏਗੀ। ਇਹ ਨਹੀਂ ਕਿ ਪਤੀ ਪਤਨੀ ਦੇ ਰਿਸ਼ਤੇ ਜੀ, ਉਸ ਤਰ੍ਹਾਂ ਵੀ ਸਾਨੂੰ ਸਾਰੇ ਰਿਸ਼ਤੇਦਾਰਾਂ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਕਿ ਜਿਵੇਂ ਅੱਜ ਕੱਲ ਵਾਰ ਚੱਲ ਗਈ ਹੋਈ ਆ ਹਰ ਬੰਦੇ ਦੀ, ਉਹ ਜਿਵੇਂ ਤੂੰ ਦੱਸਦਾ ਹੁੰਦਾ ਸਟੇਟਸ ਲਾ ਦਿੰਦੇ ਆ ਜੀ।
ਨਹੀਂ, ਅੱਜ ਕੱਲ ਪਤਾ ਕੀ, ਅੱਜ ਕੱਲ ਲੋਕਾਂ ਨੂੰ ਉਹੀ ਲੱਗਦਾ ਨਾ ਕਿ ਮਤਲਬ ਥੋੜਾ ਜਿਹਾ ਸੋਸ਼ਲ ਮੀਡੀਆ ਦਾ ਵੀ ਇਹਦੇ 'ਚ ਹੈਗਾ ਹੱਥ ਆਬਵੀਅਸਲੀ, ਹਰ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਜਿਵੇਂ ਹੈਗੇ, ਪਰ ਇਹ ਗੱਲ ਵੀ ਕਿੱਥੋਂ ਤੱਕ ਸੱਚੀ ਆ ਕਿ ਸਾਰੇ ਕਹਿੰਦੇ ਕਿ ਮੈਂ ਤੇ ਇਦਾਂ ਦਾ ਹੀ ਆ, ਮੈਨੂੰ ਇਦਾਂ ਹੀ ਐਕਸੈਪਟ ਕਰੋ।
ਹੂੰ ਜੀ,
ਸਮਝਦੇ?
ਹਾਂ, ਨਾ ਮਤਲਬ ਕਹਿੰਦਾ ਕਿ ਜੇ ਜਿਹੜਾ ਬੰਦਾ ਵੇਖੋ, ਸਭ ਤੋਂ ਪਹਿਲਾਂ ਤੇ ਆਪਣੇ ਆਪ ਨਾਲ ਬਣੀ ਹੋਣੀ ਬੜੀ ਜ਼ਰੂਰੀ ਹੈ। ਫਿਰ ਜਿਹੜਾ ਬੰਦਾ ਆਪਣੇ ਭੈਣ ਭਰਾਵਾਂ ਨਾਲ ਬਣਾ ਕੇ ਨਹੀਂ ਰੱਖ ਸਕਦਾ ਨਾ, ਉਹ ਦੁਨੀਆ 'ਚ ਕਿਸੇ ਨਾਲ ਬਣਾ ਕੇ ਨਹੀਂ ਰੱਖ ਸਕਦਾ। ਫਿਰ ਸ਼ਰੀਕ ਨਹੀਂ ਬਣਨਾ ਚਾਹੀਦਾ, ਭਰਾ ਬਣਨਾ ਚਾਹੀਦਾ। ਆਪਣੇ ਚਾਚੇ ਤਾਇਆਂ ਦੇ, ਮਾਮਿਆਂ ਦੇ, ਦੂਜਿਆਂ ਤੀਜਿਆਂ ਸਾਰਿਆਂ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਵੱਧ ਤੋਂ ਵੱਧ ਜੇ ਕੋਈ ਗੱਲ ਹੋ ਵੀ ਜਾਵੇ ਤੇ ਉਹਨੂੰ ਮੁਕਾ ਲੈਣਾ ਚਾਹੀਦਾ।
ਹਾਂ।
ਜੇ ਲਾ ਲਾ, ਚਲੋ ਲਾ ਲਾ ਕਿ ਮੈਨੂੰ ਲੱਗਦਾ ਨਾ ਕਿ ਮੇਰਾ ਕਸੂਰ ਨਹੀਂ ਹੈਗਾ, ਉਹਦਾ ਕਸੂਰ, ਤੇ ਫਿਰ ਵੀ ਬੰਦਾ ਮਾਫੀ ਮੰਗ ਲਏਗਾ ਤੇ ਕੀ ਜਾਏਗਾ?
ਕੀ ਹੋ ਜਾਏਗਾ?
ਹੋਏ ਨਿਮਾਣਾ ਢਹਿ ਪਵੇ ਤੇ ਦਰਗਹਿ ਮਾਣ ਨਿਮਾਣਾ ਪਾਵੇ। ਜਿਹੜਾ ਨੀਵਾਂ ਹੋ ਕੇ ਰਹਿੰਦਾ ਤੇ ਉਹਨੂੰ ਦਰਗਾਹੇ ਮਾਣ ਮਿਲਦਾ ਕਿ ਨਹੀਂ?
ਹਾਂਜੀ।
ਤੇ ਠੀਕ ਹੈਗਾ ਸਾਰਾ ਕੁਝ। ਬੰਦਾ ਜੇ ਇੱਕ ਵਾਰੀ ਮੁੜ ਕੇ ਜੇ ਬੰਦਾ ਗੱਲਾਂ ਕਰਦਾ, ਯਾਰ ਅਗਰ ਕਿਤੇ ਆਹ ਗੱਲ ਹੋ ਗਈ ਤੇ ਮੈਂ, ਹਨਾ, ਜੇ ਕੋਈ ਏਦਾਂ ਕਰ ਲਿਆ, ਓਦਾਂ ਕਰ।
ਏਦਾਂ ਕਰ ਲਿਆ ਹੁੰਦਾ ਤੇ ਬੜਾ
ਇਸ ਕਰਕੇ ਸਾਰੇ ਰਿਸ਼ਤੇਦਾਰਾਂ, ਸਾਰੇ ਭੈਣ ਭਰਾਵਾਂ ਨਾਲ ਵੱਧ ਤੋਂ ਵੱਧ ਬਣਾ ਕੇ ਰੱਖਣੀ ਚਾਹੀਦੀ ਹੈ। ਪਰ ਕਿਸੇ ਵੇਲੇ ਕੁਝ ਹੁੰਦੇ ਵੀ ਆ, ਹਨਾ, ਕੁਝ ਹੁੰਦੇ ਰਿਸ਼ਤੇਦਾਰ ਕਿ ਜਿਹੜੇ ਉਹਨਾਂ ਦੀ ਪਛਾਣ ਵੀ ਫਿਰ ਇਦਾਂ ਦੀ ਨਾ, ਉਹਨਾਂ ਦੀ ਕਿਸੇ ਨਾਲ ਵੀ ਨਹੀਂ ਬਣਦੀ ਹੋਏਗੀ।
ਹਾਂ।
ਸਭ ਤੋਂ ਪਹਿਲਾਂ ਤਾਂ ਇਹ ਵੇਖ ਲੈਣਾ ਚਾਹੀਦਾ, ਮੈਂ ਤਾਂ ਨਹੀਂ ਇਦਾਂ ਦਾ ਹੈਗਾ, ਮੇਰੀ ਕਿਸੇ ਨਾਲ, ਹਾਂ, ਮੇਰੀ ਜੇ ਕਿਸੇ ਨਾਲ ਵੀ ਨਹੀਂ ਬਣਦੀ ਤੇ ਫਿਰ ਮੈਨੂੰ ਆਪਣੇ ਆਪ 'ਚ ਸੁਧਾਰ ਕਰਨਾ ਚਾਹੀਦਾ। ਪਰ ਮੇਰਾ ਜੇ ਕੋਈ ਰਿਸ਼ਤੇਦਾਰ ਮੇਰੇ ਨਾਲ ਰੁੱਸਿਆ ਵਾ, ਉਹਨੂੰ ਮਨਾ ਲੈਣਾ ਚਾਹੀਦਾ। ਇੱਕ ਵਾਰੀ ਨਹੀਂ ਮੰਨਦਾ, ਦੋ ਵਾਰੀ ਮਨਾ ਲਓ, ਦੋ ਵਾਰੀ ਨਹੀਂ ਮੰਨਦਾ, 10 ਵਾਰੀ ਮਨਾ ਲਓ। ਜੇ 10 ਵਾਰੀ ਵੀ ਮਨਾ ਕੇ ਨਹੀਂ ਮੰਨਣ ਡਿਆ ਨਾ, ਫਿਰ ਮਤਲਬ ਕਿ ਮੈਂ ਆਪਣੀ ਐਨਰਜੀ ਵੇਸਟ ਕਰਦਾ ਪਿਆ ਤੇ ਫਿਰ ਮੈਂ ਆਪਣਾ ਸਮਾਂ ਵੇਸਟ ਕਰਦਾ ਪਿਆ, ਹਨਾ?
ਬਿਲਕੁਲ।
ਕਿ ਮਤਲਬ ਬਾਰ-ਬਾਰ ਤੇ ਇਹ ਵੇਖ ਲੈਣਾ ਚਾਹੀਦਾ ਕਿਤੇ ਉਹ ਉਹਨਾਂ ਦੀ ਸ਼੍ਰੇਣੀ 'ਚ ਤੇ ਨਹੀਂ ਆਉਂਦੇ ਜਿਨ੍ਹਾਂ ਦੀ ਕਿਸੇ ਨਾਲ ਵੀ ਨਹੀਂ ਬਣਦੀ ਹੁੰਦੀ ਆਲੇ ਦੁਆਲੇ। ਫਿਰ ਮਤਲਬ ਕਿ ਉਹ ਉਹਨਾਂ ਨੂੰ ਜ਼ਹਿਰ ਫੈਲ ਚੁੱਕਾ, ਜਿਵੇਂ ਲਾ ਲਾ ਕਿਸੇ ਦੇ ਪੈਰ ਤੇ ਜ਼ਹਿਰ ਫੈਲ ਗਿਆ ਵਾ ਤੇ ਡਾਕਟਰ ਨੇ ਕਹਿ ਤਾ ਤੇਰਾ ਪੈਰ ਵੱਢਣਾ ਪੈਣਾ। ਹੁਣ ਉਹ ਪੈਰ ਨਹੀਂ ਵੱਢੂਗਾ ਤੇ ਪਤਾ ਨਹੀਂ ਲੱਤ ਥਾਣੀ ਸਾਰੇ ਸਰੀਰ ਨੂੰ ਖਾ ਜਾਣਾ, ਹਨਾ? ਤੇ ਹੁਣ ਪੈਰ ਵਢਾ ਲਿਆ।
ਹਾਂਜੀ।
ਤੇ ਮੁੜ ਕੇ ਫਿਰ ਪੈਰ ਨੂੰ ਭੁੱਲ ਜੇ।
ਹਾਂਜੀ।
ਸਾਰੀ ਉਮਰ ਮੁੜ ਕੇ ਪੈਰ ਨੂੰ ਰਿੜਕਦਾ ਨਾ ਰਵੇ। ਹੁਣ ਜਿਹੜੇ ਕਈਆਂ ਦੇ ਪੈਰ ਲੱਥੇ ਹੁੰਦੇ ਆ, ਉਹ ਆ ਕੇ ਸਾਰੀ ਉਮਰ ਇਹੋ ਨਹੀਂ ਕਹਿੰਦੇ ਰਹਿੰਦੇ, ਆਪਣੇ ਪੈਰ ਨੂੰ ਗਾਲਾਂ ਥੋੜ੍ਹੀ ਕੱਢਦੇ ਰਹਿੰਦੇ, ਉਹਨੇ ਮੈਨੂੰ ਬੜਾ ਤੰਗ ਕੀਤਾ ਸੀ। ਹਾਂ, ਜੇ ਕੋਈ ਰਿਸ਼ਤਾ ਛੱਡਤਾ, ਲੋਕੀ ਫਿਰ ਉਹਦੀਆਂ ਗੱਲਾਂ ਹੀ ਨਹੀਂ ਛੱਡਦੇ। ਉਹ ਮਤਲਬ ਉਹਨੂੰ ਛੱਡ ਦੇਣਾ ਚਾਹੀਦਾ ਵਾ ਪਰੇ ਜਾਣ ਦੋ, let it go, ਹਨਾ? ਬੰਦਾ ਆਪ ਸੌਖਾ ਹੁੰਦਾ।
ਬਿਲਕੁਲ।
ਰਾਈਟ?
ਹਾਂ, ਪਰ ਮਤਲਬ ਗੱਲੀਂ ਬਾਤੀਂ ਛੱਡ ਦਿੰਦੇ, ਅਸਲ 'ਚ ਨਹੀਂ ਛੱਡਦੇ ਨਾ।
ਅਸਲ 'ਚ ਨਹੀਂ ਛੱਡਦੇ। ਚਲੋ, ਵੈਸੇ ਵੀ ਛੱਡਣ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ, ਵੱਧ ਤੋਂ ਵੱਧ ਜੁੜ ਕੇ ਰਹਿਣਾ ਚਾਹੀਦਾ, ਕਿਉਂਕਿ ਏਕਤਾ ਦੇ ਵਿੱਚ ਜਿੰਨਾ ਬਲ ਹੈਗਾ ਨਾ, ਓਨਾ ਕਿਸੇ ਚੀਜ਼ 'ਚ ਨਹੀਂ ਹੈਗਾ। ਸਾਡੀ ਗਲੀ ਵਾਲੀ ਏਕਤਾ ਹੀ ਨਹੀਂ,
<laughs>
ਏਕਤਾ ਰਿਸ਼ਤੇਦਾਰੀ ਦੇ ਵਿੱਚ।
ਯੂਨਿਟੀ 'ਚ।
ਯੂਨਿਟੀ ਹੀ ਹੈ। ਇਹ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਨਾਲ, ਸਾਰਿਆਂ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਆ, ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ। ਨਾਲੇ ਕੋਈ ਜ਼ਿੰਦਗੀ ਹੈਗੀ ਹੱਸਣ ਖੇਡਣ, ਹੱਸਣ ਖੇਡਣ ਮਨ ਕਾ ਚਾਓ, ਹਨਾ? ਇਹ ਤੇ ਇਹ ਮਨ ਦੇ ਚਾਅ ਹੈਗੇ ਨੇ ਨਾ, ਹੱਸਣਾ ਖੇਡਣਾ ਚਾਹੀਦਾ। ਤੇ ਹੱਸਣਾ ਖੇਡਣਾ ਬੰਦਾ ਆਪਣੇ ਆਪ ਨਾਲ ਤਾਂ ਸ਼ੀਸ਼ੇ ਨਾਲ ਹੱਸਦਾ ਖੇਡਦਾ ਕਿਤੇ, ਆਪਣੇ ਯਾਰਾਂ ਦੋਸਤਾਂ ਨਾਲ ਹੱਸੇ ਖੇਡੇਗਾ, ਰਿਸ਼ਤੇਦਾਰਾਂ ਨਾਲ ਹੱਸੇ ਖੇਡੇਗਾ, ਭੈਣਾਂ ਭਰਾਵਾਂ ਨਾਲ। ਗੁੱਸੇ ਗਿਲੇ ਵੀ ਹੁੰਦੇ ਆ, ਤੇ ਫਿਰ ਕਿਹੜੀ ਗੱਲ ਹੈਗੀ ਆ, ਜਿਹਦੇ ਚਾਰ ਭਾਂਡੇ ਹੋਣ ਤੇ ਖੜਕ ਵੀ ਪੈਂਦੇ ਆ। ਤੇ ਜੈ ਜੈਕਾਰ ਹੈਗੀ ਆ, ਹੱਸਦੇ ਖੇਡਦੇ ਰਹਿਣਾ ਚਾਹੀਦਾ। ਹੱਸਦਿਆਂ ਦੇ ਘਰ ਵਸਦੇ ਤੇ ਰੋਂਦਿਆਂ ਦੇ ਖਾਨੇ ਖਰਾਬ, ਤੇ ਰੋਣਾ ਨਹੀਂ ਚਾਹੀਦਾ। ਹਾਂ, ਮਤਲਬ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਗ੍ਰਸਤ ਜੀਵਨ ਤੋਂ ਆਪਣੀ ਇਸਤਰੀ ਦੀ ਵੱਧ ਤੋਂ ਵੱਧ ਇੱਜ਼ਤ ਕਰਨੀ ਚਾਹੀਦੀ ਹੈ। ਜੇ ਅਸੀਂ ਚਾਹੁੰਦੇ ਨਾ ਕਿ ਮਤਲਬ ਮੇਰੀ ਧੀ ਖੁਸ਼ ਰਵੇ, ਤੇ ਅਸੀਂ ਵੀ ਕਿਸੇ ਦੀ ਧੀ ਲਿਆਂਦੀ, ਉਹਨੂੰ ਵੱਧ ਤੋਂ ਵੱਧ ਖੁਸ਼ ਰੱਖੀਏ, ਹਨਾ।
ਹਾਂਜੀ, ਬਿਲਕੁਲ। ਇਹ ਤੇ ਹੱਥ ਨੂੰ ਹੱਥ ਆ। ਮਤਲਬ ਵੈਸੇ ਵੀ ਬੰਦਾ ਜੋ ਕਰਮ ਕਰਦਾ ਉਵੇਂ ਦਾ ਹੀ ਉਹਨੂੰ ਮਿਲਦਾ। ਤੇ ਇਹ ਹਨਾ, ਕਰਮ ਵਧੀਆ ਇਹ ਵਾਲਾ ਜੇ ਕੀਤਾ ਜਾਵੇ ਤੇ ਆਬਵੀਅਸਲੀ ਜੀ ਗੱਲ ਆ ਵੀ ਇਹਦਾ ਰਿਟਰਨ ਜਿਹੜਾ ਉਹ ਬੜਾ ਵਧੀਆ ਹੋਏਗਾ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਹਾਂ। ਤੇ ਹਾਂ, ਫਿਰ ਇੱਕ ਨਾ ਜਿਹਨੂੰ ਧਰਮ ਪਤਨੀ ਬਣਾ ਲਿਆ ਨਾ, ਉਹਦਾ ਨਾਲ ਧਰਮ ਦੇ ਨਾਲ ਉਹਦੇ ਬਣ ਕੇ ਰਹਿਣਾ ਚਾਹੀਦਾ, ਕਿਉਂਕਿ ਉਹ ਪੰਜਾਬੀ ਦੀ ਕਹਾਵਤ ਹੈਗੀ ਨਾ, ਜਿਹੜਾ ਮਾਂ ਦੇ ਦੁੱਧ ਨਾਲ ਨਹੀਂ ਨਾ ਰੱਜਦਾ, ਉਹਨੂੰ ਪਿਓ ਦਾ ਮੂਤ ਵੀ ਕਦੀ ਨਹੀਂ ਰਜਾ ਸਕਦਾ। ਜਿਹੜੇ ਬਾਹਰ ਅੰਦਰ ਇੱਧਰ ਉੱਧਰ ਵਹਿੰਦੇ ਫਿਰਦੇ ਨੇ, ਕਦੀ ਵੀ ਨਹੀਂ।
ਹਾਂਜੀ,
ਇਹ ਚੀਜ਼ ਬੰਦਾ ਵਰਕਾ ਪਾੜ ਦੇ, ਜੇ ਬੰਦਾ ਇਹ ਸੋਚੇ ਯਾਰ ਕਿਸੇ ਨੂੰ ਕਿਹੜਾ ਪਤਾ ਲੱਗਣ ਡਿਆ, ਪਰ ਆਪਣੀ ਨਫਸ ਤੇ ਜਾਣਦਾ ਕਿ ਨਹੀਂ, ਹਨਾ।
ਹਾਂ, ਬਿਲਕੁਲ।
ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ ਨਾ, ਖਾਲਸਾ ਉਹ ਜੋ ਕਰੇ ਨਿਤ ਜੰਗ। ਨਿਤ ਜੰਗ ਇਹ ਥੋੜੀ ਲੋਕਾਂ ਨਾਲ ਜਾ ਕੇ ਕਿਰਪਾਨਾਂ ਨਾਲ ਲੜਦੇ ਫਿਰਨਾ।
ਹਾਂਜੀ, ਆਪਣੇ ਆਪ ਨਾਲ।
ਨਿਤ ਜੰਗ ਹੁੰਦੀ ਆਪਣੀ ਨਫਸ ਨਾਲ ਆਪਣੀ, ਕਿ ਜਿਹੜਾ ਬੰਦਾ ਆਪਣੇ ਕਾਮ ਤੇ ਕਾਬੂ ਨਹੀਂ ਪਾ ਸਕਦਾ, ਉਹ ਰਾਮ ਤੱਕ ਕਿੱਥੋਂ ਪਹੁੰਚ ਜਾਊਗਾ?
ਹਾਂਜੀ, ਹਾਂ,
ਕਿਉਂਕਿ ਸਾਡੀ ਅਸਲ ਦੌੜ ਤੇ ਰਾਮ ਤੱਕ ਪਹੁੰਚਣ ਦੀ ਹੈ ਨਾ, ਹਨਾ।
ਹਾਂਜੀ। ਅਲਟੀਮੇਟ ਗੋਲ ਤੇ ਉਹੀ ਆ।
ਰਾਮ ਸੇ ਬੜਾ ਰਾਮ ਕਾ ਨਾਮ। ਜਿਵੇਂ ਕਹਿੰਦੇ ਸਮੁੰਦਰ ਮਥਨ ਹੋਇਆ ਸੀ ਨਾ, ਤੇ 13 ਰਤਨ ਨਿਕਲੇ ਸੀ, ਤੇ 13 ਰਤਨਾਂ ਦੇ ਵਿੱਚੋਂ ਵਿਸ਼ ਵੀ ਸੀ।
ਹਾਂਜੀ,
ਤੇ ਜਦੋਂ ਭੋਲੇ ਸ਼ੰਕਰ ਨੇ ਵਿਸ਼ ਪੀਤਾ ਸੀ ਨਾ, ਤੇ ਉਹ ਵਿਸ਼ ਪੀਣ ਤੋਂ ਪਹਿਲਾਂ ਉਹਨਾਂ ਨੇ ਰਾਮ ਕਹਿ ਕੇ ਵਿਸ਼ ਪੀਤਾ ਹੈ।
ਹਾਂਜੀ।
ਤੇ ਉਹਨਾਂ ਨੇ ਕਿਹਾ ਸੀ ਕਿ ਅਗਰ ਵਿਸ਼ ਦੇ ਨਾਲ ਵੀ ਰਾਮ ਲੱਗ ਜਾਏਗਾ ਨਾ, ਤੇ ਵਿਸ਼ ਵੀ ਵਿਸ਼ਰਾਮ ਬਣ ਜਾਏਗਾ।
ਅੱਛਾ। ਵਿਸ਼ ਤਾਕਤ ਹੈਗੀ, ਪਾਵਰ ਹੈਗੀ।
ਰਾਮ ਨਾਮ ਚ ਇੰਨੀ ਤਾਕਤ ਹੈ। ਆਹ ਤੇ ਚਲੋ ਖੈਰ, ਅਸੀਂ ਫੇਰ ਕਿਹੜੇ ਬੰਨੇ ਗੱਲ ਆਏ, ਪਰ ਇਹ ਜਿਹੜੀ ਹੈ ਨਾ, ਸਾਨੂੰ ਪਰਿਵਾਰਾਂ ਦੇ ਵਿੱਚ ਵੱਧ ਤੋਂ ਵੱਧ ਇਹ ਤੇ ਸਾਡੇ ਹੱਥ ਵੱਸ ਆ। ਜੇ ਬੰਦਾ ਚਾਹਵੇ ਨਾ ਆਪਣੀ ਜ਼ਿੰਦਗੀ ਨੂੰ ਜੇ ਸਵਰਗ ਬਣਾਉਣਾ, ਜੇ ਸਵਰਗ 'ਚ ਜਾਣਾ, ਇਹ ਗੱਲ ਝੂਠ ਹੈਗੀ ਹੈ। ਸਵਰਗ ਕਿਤੇ ਨਹੀਂ ਹੈਗਾ, ਇੱਥੇ ਹੀ ਹੈਗਾ ਸਾਰਾ ਕੁਝ। ਜੇ ਜਿਹੜਾ ਬੰਦਾ ਹੁਣ ਖੁਸ਼ ਨਹੀਂ ਹੈਗਾ, ਉਹ ਕੱਲ ਵੀ ਖੁਸ਼ ਨਹੀਂ ਰਹਿ ਸਕਦਾ, ਕਿਉਂਕਿ ਖੁਸ਼ੀ ਨੂੰ ਉਡੀਕਣਾ ਨਹੀਂ ਚਾਹੀਦਾ, ਖੁਸ਼ੀ ਨੂੰ ਮੰਨਣਾ ਚਾਹੀਦਾ। ਅਗਰ ਮੈਂ ਕੋਈ ਵੀ ਸੋਚੇ ਕਿ ਮੈਨੂੰ ਜ਼ਿੰਦਗੀ 'ਚ ਇਹ ਮਿਲ ਜੇ ਤੇ ਮੈਂ ਫਿਰ ਖੁਸ਼ ਹੋਵਾਂਗਾ, ਉਹ ਇਹ ਕੰਡੀਸ਼ਨਸ ਨਹੀਂ ਹੋਣੀਆਂ ਚਾਹੀਦੀਆਂ ਯਾਰ।
ਕੰਡੀਸ਼ਨ ਨਹੀਂ ਕੋਈ ਹੁੰਦੀ ਨਾ ਖੁਸ਼ੀ ਲਈ, ਹੈਪੀਨੈਸ ਲਈ ਕੋਈ ਕੰਡੀਸ਼ਨ ਨਹੀਂ ਹੁੰਦੀ।
ਹਾਂ, ਖੁਸ਼ ਹੋਣ ਲਈ ਖੁਸ਼ ਹੋ ਜਾਣਾ ਚਾਹੀਦਾ।
ਹਾਂ,
ਜਿਹੜੇ ਬੰਦੇ, ਕਈ ਬੰਦੇ ਹੁੰਦੇ ਆ ਜਿਹੜੇ ਸਾਰੀ ਉਮਰ ਖੁਸ਼ ਰਹਿੰਦੇ ਆ ਭਾਵੇਂ ਚਿੱਕੜ 'ਚ ਰਹਿਣ, ਤੇ ਕਈ ਬੰਦੇ ਹੁੰਦੇ ਉਹ ਰੀ ਰੀ ਕਰੀ ਜਾਂਦੇ ਆ, ਤੇ ਉਹ ਰੀ ਫਿਰ ਇਹੋ ਜਿਹੇ ਬੰਦਿਆਂ ਤੋਂ ਭੱਜਣਾ ਚਾਹੀਦਾ, ਕਿਉਂਕਿ ਆਪਾਂ ਸਾਡਾ ਆਲਾ ਦੁਆਲਾ ਜਿੱਦਾਂ ਦਾ ਹੁੰਦਾ ਨਾ, ਅਸੀਂ ਉਦਾਂ ਦੇ ਹੋ ਜਾਂਦੇ ਆ।
ਹਾਂ,
ਚਿੱਕੜ 'ਚ ਜਾ ਕੇ ਜਿੰਨਾ ਮਰਜ਼ੀ ਬਚਾਅ ਕਰ ਲਈਏ, ਮੈਲ ਲੱਗ ਜਾਂਦੀ ਨਾ, ਕੋਲਿਆਂ ਦੇ ਲਾਗੇ ਜਾ ਕੇ ਮੈਲ ਲੱਗ ਜਾਂਦੀ ਹੈ।
ਬਿਲਕੁਲ।
ਠੰਡ 'ਚ ਜਿੰਨੇ ਮਰਜ਼ੀ ਜਾ ਕੇ ਕੱਪੜੇ ਪਾ ਲਈਏ ਤੇ ਠੰਡ ਤੇ ਲੱਗਦੀ ਹੈ ਨਾ।
ਹੂੰ
ਇਸ ਕਰਕੇ ਸਾਡਾ ਆਲਾ ਦੁਆਲਾ ਜੋ ਸਾਡੇ ਕੰਨਾਂ 'ਚ ਪਏਗਾ ਨਾ, ਉਹੀ ਅਸੀਂ ਕਰੀ ਜਾਵਾਂਗੇ। ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਆ, ਚੰਗਿਆਂ ਦਾ ਚੁਣਾਵ ਕਰਨਾ ਚਾਹੀਦਾ, ਸੰਗਤ ਚੰਗਿਆਂ ਦੀ ਕਰਨੀ ਚਾਹੀਦੀ ਹੈ, ਕਿ ਚੰਗਿਆਂ ਦੀ ਸੰਗਤ, ਜੇ ਤੁਹਾਡੇ ਲਾਗੇ ਛਾਗੇ ਇਦਾਂ ਦੀ ਸੰਗਤ ਹੈਗੀ ਆ ਕਿ ਜਿਹੜੇ ਤੁਹਾਨੂੰ ਮਾੜੇ ਪਾਸੇ ਤੋਰਦੇ ਪਏ, ਉਹਨਾਂ ਤੋਂ ਭੱਜੋ ਚੁੱਪ ਕੀਤੇ ਹੀ ਆਪਣਾ ਬੋਰੀ ਬਿਸਤਰਾ ਪੈਕ ਕੀਤਾ, ਬੋਰੀ ਬਿਸਤਰਾ ਮਤਲਬ ਟਾਈਮ ਨਾਲ ਹੀ ਉਸ ਗੋਲੀ, ਕਿ ਪਤਾ ਇਹਨੇ ਮੇਰਾ ਰਾਹ ਮੋੜ ਦੇਣਾ ਜ਼ਿੰਦਗੀ ਦਾ, ਤੇ ਇਹ ਟਾਈਮ ਸਿਰ ਹੀ, ਕਿਉਂਕਿ ਅਕਲੀ ਸਾਹਿਬ ਸੇਵੀਏ ਅਕਲੀ ਕੀਜੈ ਦਾਨ।
ਹੂੰ। ਟਾਈਮ ਨਾਲ ਹੀ ਗੋਲੀ ਹੋ ਜਾਏ। ਹਾਂ।
ਆਪਣੀ ਅਕਲ ਮੱਤ, ਮਹਾਰਾਜ ਨੇ ਅਕਲ ਮੱਤ ਦਿੱਤੀ ਹੈ ਨਾ, ਉਹਨੂੰ ਕਿੱਥੇ ਵਰਤਣਾ? ਆਪਣੀ ਜ਼ਿੰਦਗੀ ਨੂੰ ਸੁਧਾਰਨ ਲਈ।
ਹਾਂ, ਆਪਣੇ ਆਪ ਨਾਲ, ਉਹੀ ਆਪਣੀ ਨਫ਼ਸ ਨਾਲ ਬੰਦੇ ਨੂੰ ਲੜਨਾ ਚਾਹੀਦਾ। ਉੱਥੋਂ ਹੀ ਸਾਰਾ ਪਤਾ ਲੱਗਦਾ ਵੀ ਮੈਂ ਕਿੰਨੇ ਕੁ ਸਹੀ ਚੁਣਾਵ ਕੀਤਾ ਜ਼ਿੰਦਗੀ 'ਚ।
ਕਿਉਂਕਿ ਕਹਿੰਦੇ ਕਿ ਜਿਹੜੇ ਬੰਦੇ ਕਾਮਯਾਬ ਨੇ ਨਾ, ਉਹ ਜ਼ਿੰਦਗੀ 'ਚ ਅੱਜ ਕਾਮਯਾਬ ਤਾਂ ਹੈਗੇ ਨੇ ਕਿਉਂਕਿ ਉਹਨਾਂ ਨੇ ਜ਼ਿੰਦਗੀ 'ਚ ਫੈਸਲੇ ਚੰਗੇ ਲਏ ਹੋਏ, ਤੇ ਫੈਸਲੇ ਪਹਿਲਾਂ ਲਏ ਹੋਏ, ਉਹ ਅੱਜ ਚੰਗੇ ਤਾਂ ਹੋ ਗਏ, ਹਨਾ? ਤੇ ਸੋ ਅੱਜ ਤੇ ਹੀ ਸਾਰਾ ਕੁਝ ਖਲੋਤਾ ਆ। ਅੱਜ ਜੋ ਕਰਨਾ ਨਾ, ਆਪਣੀ ਜ਼ਿੰਦਗੀ ਦਾ ਬੰਦਾ 100% ਆਪ ਜ਼ਿੰਮੇਵਾਰ ਹੈਗਾ।
ਹਾਂ, ਇਹਦੇ 'ਚ ਤੇ ਕੋਈ ਸ਼ੱਕ ਨਹੀਂ, ਬਿਲਕੁਲ। ਹੁਣ ਜਿੱਦਾਂ ਦੀ ਵੀ ਬਣਾਉਣੀ ਚਾਹੋਗੇ, ਬਣ ਜਾਣੀ।
ਆਪਾਂ ਜੇ ਜ਼ਿੰਦਗੀ ਦੇ ਵਿੱਚ ਜੇ ਤੇ ਪਰ ਲਾ ਕੇ ਚੱਲਾਂਗੇ ਨਾ, ਜ਼ਿੰਦਗੀ 'ਚ ਕਦੀ ਗਾਂਹ ਨਹੀਂ ਜਾਵਾਂਗੇ। ਜੇ ਤੇ ਪਰ ਨੂੰ ਪਰ ਲਾ ਕੇ ਪਰੇ ਉਡਾ ਦਿਓ। ਹਾਂਜੀ। ਜੋ ਕੁਝ ਕਰਨਾ ਹੁਣੇ ਹੀ, right now, life is now, ਹੋਣੀ ਹੈ ਨਾ ਜ਼ਿੰਦਗੀ। ਕੱਲ੍ਹ ਦਾ ਤੇ ਪਤਾ ਕੋਈ ਨਹੀਂ, ਸਵਾਸ ਅੰਦਰ ਗਿਆ ਆਵੇ ਨਾ ਆਵੇ। ਤੇ ਜਿੰਨਾ ਚਿਰ ਚੱਲਣ ਡੇ ਨਾ, ਓਨਾ ਚਿਰ ਇਹਨੂੰ ਚੰਗੇ ਪਾਸੇ ਬਿਲਡ ਕਰਦੇ ਰਹਿਣਾ ਚਾਹੀਦਾ। ਆਪਣੇ ਯਾਰਾਂ ਦੋਸਤਾਂ, ਸੱਜਣਾਂ ਬੇਲੀਆਂ, ਭੈਣਾਂ ਭਰਾਵਾਂ, ਰਿਸ਼ਤੇਦਾਰਾਂ, ਸਾਰਿਆਂ ਦੇ ਨਾਲ ਬਣਾ ਕੇ ਰੱਖ। ਹਾਂ, ਮੇਰੇ ਵੀ ਸਾਰੇ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ, ਮਿੱਤਰ ਜਾਂ ਜਿਹੜੇ ਵੀ ਇਹ ਸੁਣਦੇ ਪਏ ਨੇ ਨਾ, ਤੇ ਸਾਰੇ, ਹਰ ਬੰਦੇ ਦੀ ਜ਼ਿੰਦਗੀ 'ਚ ਕੁਝ ਜੀਵ ਹੁੰਦੇ ਜਿਨ੍ਹਾਂ ਨਾਲ ਅਸੀਂ ਬੜੇ ਪਿਆਰ ਕਰਦੇ ਹਾਂ ਨਾ, ਜਦੋਂ ਉਹਨਾਂ ਨੂੰ ਯਾਦ ਕਰੀਦਾ ਨਾ ਤੇ ਦਿਲ 'ਚ ਪਿਆਰ ਆ ਜਾਂਦਾ। ਉਹਨਾਂ ਨੂੰ ਯਾਦ ਕਰਕੇ ਤੇ ਸਾਨੂੰ ਅਸੀਸਾਂ ਦੇ ਦੇਣੀਆਂ ਉਹ ਵਾਲੀਆਂ। ਤੇ ਕਿਉਂਕਿ ਹਰ ਬੰਦੇ, ਇਹ ਜਿਹੜੀ ਸਭ ਤੋਂ ਵੱਡਾ ਦੁਨੀਆ ਦਾ ਖਜ਼ਾਨਾ ਹੈਗਾ ਅਸੀਸ। ਅਗਰ ਕੋਈ ਤੁਹਾਡੇ ਤੋਂ ਖੁਸ਼ ਹੈਗਾ ਨਾ, ਤੇ ਇਹਦੇ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ। ਤੇ ਅਗਰ ਕੋਈ ਤੁਹਾਡੇ ਤੋਂ ਦੁਖੀ ਹੈਗਾ ਨਾ, ਇਹ ਤੋਂ ਵੱਡਾ ਪਾਪ ਕੋਈ ਨਹੀਂ ਹੈਗਾ। ਕਰਮ ਤਿੰਨ ਤਰ੍ਹਾਂ ਦੇ ਹੁੰਦੇ ਨੇ ਨਾ, ਇੱਕ ਹੱਥੀਂ ਕਰ ਲਿਆ, ਇੱਕ ਵਾਚਕ, ਮੂੰਹ ਦੇ ਸ਼ਬਦ ਇਹੋ ਜਿਹੇ ਬੋਲੇ ਕਿ ਕਿਸੇ ਨੂੰ ਹੱਥੀਂ ਕਿਸੇ ਦਾ ਕਰਮ ਕੀਤਾ, ਅਗਲਾ ਖੁਸ਼ ਹੋ ਗਿਆ, ਜਾਂ ਹੱਥੀਂ ਕਿਸੇ ਦਾ ਮਾੜਾ ਕੀਤਾ, ਅਗਲਾ ਦੁਖੀ ਹੋ ਗਿਆ। ਫਿਰ ਦੂਜਾ ਕਰਮ ਆਉਂਦਾ ਵਾਚਕ ਕਰਮ, ਕੁਝ ਸ਼ਬਦ ਇਹੋ ਜਿਹੇ ਬੋਲੇ ਕਿਸੇ ਦਾ ਤਨ ਮਨ ਐਨ ਨਿਹਾਰਤਾ, ਖੁਸ਼ ਕਰਤਾ। ਤੇ ਇੱਕ ਕਿਸੇ ਨਾਲ ਇਹੋ ਜਿਹੇ ਸ਼ਬਦ ਬੋਲੇ, ਅਗਲੇ ਦੇ ਤਨ ਮਨ 'ਚ ਅੱਗ ਲਾਤੀ। ਹਾਂ। ਤੇ ਹਾਂ, ਤੀਜਾ ਕਰਮ ਹੁੰਦਾ ਕਿ ਬੀਜ ਕਰਮ, ਜਿਹੜਾ ਅਸੀਂ ਸੋਚ ਲੈਣਾ, ਕਿਸੇ ਦਾ ਮਾੜਾ ਸੋਚ ਲੈਣਾ, ਉਹਦੇ ਨਾਲ ਕਿਸੇ ਦਾ ਮਾੜਾ ਤਾਂ ਨਹੀਂ ਕਰਦੇ, ਪਰ ਉਹ ਅਸੀਂ ਆਪਣਾ ਮਾੜਾ ਕਰ ਦਿੰਦੇ ਕਿ ਅਸੀਂ ਜਦੋਂ ਮਨ 'ਚ ਨਿੱਕੀਆਂ ਨਿੱਕੀਆਂ ਸੋਚਾਂ ਵੀ ਰੱਖਦੇ ਨਾ, ਤੇ ਉਹ ਫਿਰ ਬੀਜ ਹੀ ਇੱਕ ਦਿਨ ਵੱਡੇ ਵੱਡੇ ਬੋਹੜ ਬਣਦੇ ਨੇ ਨਾ, ਤੇ ਜੈ ਜੈਕਾਰ ਹੈਗੀ ਬਾਕੀ। ਤੇ ਹਾਂ, ਕਈ ਲੋਕ ਹੁੰਦੇ ਨੇ ਕਿ ਜਿਹੜੇ ਅਗਲੇ ਨੂੰ ਨਾ ਮਤਲਬ ਇੰਜ ਨਿਚੋੜ ਕੇ ਰੱਖ ਦਿੰਦੇ ਕਿ ਤੂੰ ਮੈਨੂੰ ਮਾੜੇ ਬੋਲ ਬੋਲ ਹੀ ਬੋਲ, ਤੇ ਇਹੋ ਜਿਹੇ ਤੋਂ ਭਾਜੋ ਦੂਰ, ਭਾਜੋ, ਟਾਈਮ ਸਿਰ ਹੀ ਆਪਣਾ ਬੋਰੀ ਬਿਸਤਰਾ ਗੋਲ ਕੀਤਾ ਤੇ ਡਾਂਡੇ
ਮੇਕ ਸ਼ੋਰ ਕਿ ਬੋਲਣ ਤੋਂ ਪਹਿਲਾਂ ਭੱਜਿਓ।
ਹਾਂਜੀ, ਰਾਈਟ।
ਹੈ ਨਾ? ਤਾਂ ਕਿ ਫਿਰ ਉਹੀ ਨਾ ਕਿਸੇ ਨੂੰ ਵੀ ਮੌਕਾ ਨਾ ਮਿਲੇ ਇਸ ਚੀਜ਼ ਦਾ।
ਰਾਈਟ। ਤੇ ਜੈ ਜੈਕਾਰ ਕਰੀਏ ਫਿਰ ਅੱਜ?
ਹਾਂਜੀ, ਟਾਈਮ ਵੀ ਇੰਨਾ ਕੁ ਟਾਈਮ ਹੀ ਆਪਣੇ ਕੋਲ।
ਵਾਹਿਗੁਰੂ।
ਤੇ ਠੀਕ ਆ ਜੀ।
ਚੰਗਾ ਜੀ ਮਹਾਰਾਜ।
ਤੁਸੀਂ ਵੀ ਜ਼ਰੂਰ ਕਮੈਂਟਸ 'ਚ ਦੱਸਣਾ।
ਜੇ ਕੋਈ ਸੁਧਾਰ ਕਰਨ ਵਾਲਾ ਸਾਡੇ 'ਚ, ਉਹ ਵੀ ਦੱਸਣਾ, ਤੇ ਜੇ ਇਹ ਨਾ ਕਰਿਆ ਕਰੀਏ ਉਹ ਵੀ ਦੱਸ ਦੇਣਾ, ਕਿਉਂਕਿ ਅਸੀਂ ਤੇ ਵੈਸੇ ਟਰੈਵਲ ਕਰੀਦਾ ਵਾ ਇਕੱਠੇ ਆ।
ਹਾਂਜੀ,
ਤੇ ਮੇਰਾ ਮਸਾਜ ਦਾ ਕੰਮ, ਮਸਾਜ ਕਰਦਾ ਵਾ, ਇਹ ਨਾਲ ਸਾਡਾ ਟੂਰ ਐਂਡ ਟਰੈਵਲ the agency ਆ। ਇਹ ਸਾਰਾ ਦਿਨ ਟਿਕਟਾਂ ਕਰਦਾ ਰਹਿੰਦਾ ਤੇ ਪੈਕੇਜਸ ਬਣਾਉਂਦਾ ਰਹਿੰਦਾ, ਉਹ ਕੰਮ ਕਰੀਦਾ ਵਾ। ਤੇ ਜੇ ਕਿਤੇ ਇਹ ਸ਼ੁਰੂ ਕੀਤਾ ਵਾ ਵੈਸੇ ਤੇ ਆਪਾਂ ਕੀਤਾ ਕਿਉਂ ਵੈਸੇ?
ਇਹ ਆਪਾਂ ਕੀਤਾ ਸੀ ਕਿਉਂਕਿ ਅਸੀਂ ਆਪਸ 'ਚ ਵੀ ਤੇ ਜਿਹੜੀਆਂ ਗੱਲਬਾਤ ਕਰਦੇ ਸੀ, ਵਿਚਾਰ ਸਾਂਝੇ ਕਰਦੇ ਸੀ, ਕਿਉਂਕਿ ਹਾਂਜੀ, ਤੇ ਪਲੱਸ ਵੈਸੇ ਵੀ ਬੜੀ ਮਤਲਬ ਜ਼ਰੂਰਤ ਹੈਗੀ ਹੈ ਪੋਜ਼ਿਟਿਵ
ਹਾਂ, ਕੌਨਫੀਡੈਂਸ ਲੈਵਲ ਵਧੇ ਨਾਲ, ਪੋਜ਼ਿਟਿਵਿਟੀ। ਇਹ ਸਿਰਫ ਬੇਸਿਕਲੀ ਇਹਦਾ ਰੀਜ਼ਨ ਇਹ ਹੋਏਗਾ ਕਿ ਅਸੀਂ ਪੋਜ਼ਿਟਿਵਿਟੀ ਜਿਹੜੀ ਨਾ ਉਹਨੂੰ ਫੈਲਾਈਏ, ਕਿਉਂਕਿ ਅਸੀਂ ਇੱਕ ਫਲੈਗ ਦੇ ਨਾਲ ਟਰੈਵਲ ਕਰਦੇ ਪਏ ਹਾਂ।
ਉਹ ਫੈਲਾਉਣੀ ਆ, ਟਰੈਵਲ ਕਰਦੇ ਆ।
ਉਹ ਫਲੈਗ ਦੇ ਉੱਤੇ ਜਿਵੇਂ ਪਹਿਲਾ ਉੱਤੇ ਲਿਖਿਆ ਹੋਇਆ ਵਾ ਬਲੈਸਿੰਗ ਸਪਰੈਡਿੰਗ ਲਵ, ਮੁੜ ਕੇ ਥਰਡ ਆਈ ਤੇ ਸਭ ਤੋਂ ਥੱਲੇ ਬਲੈਸਿੰਗਸ ਟੂ ਹਨਾ, ਬਲੈਸ you all.
Bless you all.
ਤੇ ਬਲੈਸ you all, ਅਗਰ ਤੁਹਾਨੂੰ ਕੋਈ ਆ ਕੇ ਬਲੈਸ you ਕਹੇਗਾ ਤਾਂ ਤੁਸੀਂ ਉਹਨੂੰ ਬਲੈਸ you ਕਹੋਗੇ, ਅਗਰ ਤੁਹਾਨੂੰ ਆ ਕੇ ਕੋਈ ਗਾਲ ਕੱਢੇਗਾ ਤੁਸੀਂ ਉਹਨੂੰ ਗਾਲ ਕੱਢੋਗੇ। ਤੇ ਸਾਡੇ ਵੱਲੋਂ ਮਹਾਰਾਜ ਤੁਹਾਨੂੰ ਬਹੁਤ ਬਹੁਤ ਬਲੈਸਿੰਗਸ ਹੈਗੀਆਂ ਤੇ ਉਮੀਦ ਕਰਦੇ ਹਾਂ ਕਿ ਸਾਨੂੰ ਵੀ ਇਹੋ ਵਾਪਸ ਹੋਣਗੀਆਂ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।
ਜੈ ਜੈਕਾਰ ਜੀ। ਠੀਕ ਆ,
ਵਾਹਿਗੁਰੂ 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 ਵਾਹਿਗੁਰੂ।
ਇਹ ਵੀ ਜ਼ਰੂਰ ਲੈ ਵਿੱਚ ਹੈ।
19 ਮਿੰਟ ਦਾ, 17।